ਇਸ ਵਿਅਕਤੀ ਦਾ ਨਾਮ ਸੁਨੀਲ ਕੁਮਾਰ ਹੈ, ਜੋ ਕਿ ਫਾਜ਼ਿਲਕਾ ਦੀ ਰਾਧਾ ਸੁਆਮੀ ਕਲੋਨੀ ਦਾ ਰਹਿਣ ਵਾਲਾ ਹੈ, ਜਿਸ ਨੂੰ ਇੱਕ ਵਿਅਕਤੀ ਦਾ ਫੋਨ ਆਉਂਦਾ ਹੈ ਕਿ ਤੁਸੀਂ ਕਿਸੇ ਵਿਅਕਤੀ ਦੀ ਲੋਨ ਦੀ ਗਰੰਟੀ ਦਿੱਤੀ ਹੋਈ ਹੈ ਅਤੇ ਜਲਦ ਤੋਂ ਜਲਦ ਲੋਨ ਭਰ ਦਿਓ, ਨਹੀਂ ਤਾਂ ਤੁਹਾਡੇ ਨਾਲ ਬਹੁਤ ਬੁਰਾ ਹੋਏਗਾ। ਜਿਸ ਤੋਂ ਬਾਅਦ ਇਸ ਵਿਅਕਤੀ ਵੱਲੋਂ ਜਦ ਇਹੋ ਜਿਹਾ ਕਰਨ ਤੋਂ ਇਨਕਾਰ ਕੀਤਾ ਜਾਂਦਾ ਹੈ ਤਾਂ ਇਸ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ, ਜਿਸ ਤੋਂ ਬਾਅਦ ਵਿਅਕਤੀ ਵੱਲੋਂ ਸ਼ਿਕਾਇਤ ਪੁਲਿਸ ਨੂੰ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਰਾਧਾ ਸੁਆਮੀ ਕਲੋਨੀ ਦੇ ਨਿਵਾਸੀ ਸੁਨੀਲ ਕੁਮਾਰ ਨੇ ਦੱਸਿਆ ਕਿ ਅੱਜ ਤੜਕੇ ਉਸ ਨੂੰ ਇੱਕ ਵਿਅਕਤੀ ਦਾ ਫੋਨ ਆਇਆ, ਜਿਸ ਦੇ ਵੱਲੋਂ ਕਿਹਾ ਗਿਆ ਕਿ ਉਹ ਐਕਸਿਸ ਬੈਂਕ ਤੋਂ ਬੋਲ ਰਿਹਾ ਹੈ ਅਤੇ ਉਸਨੇ ਕਿਸੇ ਵਿਅਕਤੀ ਦੀ ਗਰੰਟੀ ਦੇ ਰੱਖੀ ਹੈ ਅਤੇ ਉਹ ਲੋਨ ਭਰ ਦੇਵੇ। ਜਦ ਉਸਨੇ ਕਿਹਾ ਕਿ ਉਸਨੇ ਕਿਸੇ ਵੀ ਵਿਅਕਤੀ ਦੀ ਲੋਨ ਦੀ ਗਰੰਟੀ ਨਹੀਂ ਦਿੱਤੀ ਹੋਈ ਹੈ, ਤਾਂ ਉਸ ਵਿਅਕਤੀ ਵੱਲੋਂ ਉਸ ਦੇ ਨਾਲ ਬਹੁਤ ਬੁਰਾ ਵਰਤਾਵ ਕੀਤਾ ਗਿਆ ਅਤੇ ਕਈ ਵਾਰ ਕਾਲਾਂ ਕਰਕੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਅਤੇ ਉਸ ਨੂੰ ਗੰਦੀਆਂ ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ, ਜਿਸ ਤੋਂ ਬਾਅਦ ਇਸ ਵਿਅਕਤੀ ਵੱਲੋਂ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ ਅਤੇ ਕਾਰਵਾਈ ਦੀ ਮੰਗ ਉਸ ਦੇ ਵੱਲੋਂ ਕੀਤੀ ਜਾ ਰਹੀ ਹੈ। ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਸੁਨੀਲ ਕੁਮਾਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਧਾ ਸਵਾਮੀ ਕਲੋਨੀ ਫਾਜ਼ਿਲਕਾ।
ਕੀ ਗੱਲ ਕੀ ਹੋਈ ਹੈ, ਥਾਣੇ ਪਹੁੰਚੇ ਤੁਸੀਂ ਅੱਜ?
ਸਰ, ਇੱਕ ਨਾ ਮੈਨੂੰ ਅੱਜ ਸਵੇਰ ਦਾ ਫੋਨ ਆ ਰਹੇ ਨੇ, ਕਹਿ ਰਹੇ ਨੇ ਕਿ ਮੈਂ ਬੈਂਕ ਤੋਂ ਬੋਲ ਰਿਹਾ, ਐਕਸਿਸ ਬੈਂਕ ਤੋਂ। ਐਕਸਿਸ ਬੈਂਕ ਕਰਨਾਲ ਦਾ ਨਾਮ ਲੈ ਰਹੇ ਸੀਗੇ। ਆਪਣਾ ਨਾਮ ਕੋਈ ਜਸਬੀਰ ਜੀ ਦੱਸਦੇ ਨੇ, ਕੋਈ ਜਸਬੀਰ ਨਾਮ ਹੈ ਮੇਰਾ। ਤੇ ਸਵੇਰ ਤੋਂ ਮੈਨੂੰ ਫੋਨ ਕਰ ਕਰਕੇ ਪਰੇਸ਼ਾਨ ਕਰ ਰਹੇ ਨੇ। ਮੈਨੂੰ ਕਹਿ ਰਹੇ ਨੇ ਤੁਹਾਡਾ ਕੋਈ ਲੋਨ ਚੱਲ ਰਿਹਾ ਜਾਂ ਤੁਹਾਡੇ ਕਿਸੇ ਗਰੰਟੀ ਹੈ ਕੋਈ, ਤੇ ਪੈਸੇ ਦੀ ਮੰਗ ਕਰ ਰਹੇ ਨੇ ਮੇਰੇ ਤੋਂ।
ਹੂੰ
ਠੀਕ ਹੈ ਸਰ, ਉਸ ਦੇ ਬਾਬਤ ਜਿਹੜਾ ਨਾ ਮੈਂ ਆਇਆ ਸੀ ਇੱਥੇ ਸਿਟੀ 'ਚ ਆਇਆ ਸੀਗਾ, ਇਹ ਕੰਪਲੇਂਟ ਦੇਣ ਆਏ ਸੀਗੇ ਤੇ ਇਹ ਕੰਪਲੇਂਟ ਦਿੱਤੀ ਹੈ ਮੈਂ।
ਹੂੰ ਹੂੰ ਅੱਛਾ ਜੀ, ਕੀ ਕੰਪਲੇਂਟ 'ਚ ਕੀ ਕਿਹਾ ਤੁਸੀਂ ਹੁਣ, ਕੀ ਹੈ ਕੀ ਮਾਮਲਾ?
ਸਰ, ਕੰਪਲੇਂਟ ਦੇ ਸਰ ਮੈਂ ਲਿਖਿਆ ਹੈ ਜੀ ਕਿ ਮੈਨੂੰ ਸਵੇਰ ਦਾ ਪਰੇਸ਼ਾਨ ਕਰ ਰਹੇ ਨੇ, ਗਾਲੀ ਗਲੋਚ ਕੱਢ ਰਹੇ ਨੇ ਮੈਨੂੰ ਤੇ ਮੇਰੇ ਤੋਂ ਪੈਸੇ ਦੀ ਮੰਗ ਕਰ ਰਹੇ ਨੇ ਸਰ।
ਕੀ ਕਹਿੰਦੇ ਕੀ ਨੇ, ਕਿਉਂ ਪੈਸੇ ਮੰਗਦੇ ਨੇ, ਕਿਸ ਚੀਜ਼ ਦੇ ਪੈਸੇ ਮੰਗਦੇ ਆ ਤੁਹਾਡੇ?
ਸਰ, ਪਤਾ ਨਹੀਂ ਜੀ, ਉਹ ਕਹਿੰਦੇ ਕੋਈ ਤੁਹਾਡਾ ਕੋਈ ਐਕਸਿਸ ਬੈਂਕ 'ਚ ਕੋਈ ਲੋਨ ਵਗੈਰਾ ਚੱਲਦਾ ਕਿਸੇ ਤਰ੍ਹਾਂ ਦਾ, ਕਿਸੇ ਦਾ ਨਾਂ ਦੀ ਤੁਹਾਡੀ ਗਰੰਟੀ ਚੱਲ ਰਹੀ ਹੈ ਕਹਿੰਦੇ।
ਅੱਛਾ,
ਹਾਂਜੀ, ਤੇ ਜਿਹਦਾ ਲੋਨ ਹੋਇਆ ਕਹਿੰਦੇ ਉਹ ਲੋਨ ਨਹੀਂ ਤਾਰੇ, ਤੁਹਾਡੀ ਗਰੰਟੀ ਤੇ ਤੁਸੀਂ ਪੈਸੇ ਦਿਓ।
ਤੇ ਤੁਸੀਂ ਦਿੱਤੀ ਕੋਈ ਗਰੰਟੀ?
ਨਹੀਂ ਸਰ, ਮੇਰੀ ਕਿਸੇ ਦੀ ਕੋਈ ਗਰੰਟੀ ਨਹੀਂ ਚੱਲ ਰਹੀ।
ਅੱਛਾ,
ਨਹੀਂ, ਤੁਸੀਂ ਗੱਲਬਾਤ ਕੀਤੀ ਬੈਂਕ 'ਚ ਜਾ ਕੇ?
ਹਾਂਜੀ ਸਰ, ਮੈਂ ਬੈਂਕ ਜਾ ਕੇ ਆਇਆ ਸੀਗਾ।
ਹੂੰ।
ਬੈਂਕ ਵਾਲੇ ਨੇ ਵੀ ਕਿਹਾ, ਕਹਿੰਦੇ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਨਹੀਂ ਹੈ, ਨਾ ਸਾਡਾ ਇਹ ਬੰਦਾ ਹੈ, ਸਾਨੂੰ ਨਹੀਂ ਪਤਾ ਕੌਣ ਹੈ, ਕੋਈ ਫਰਾਡ ਹੈ ਕੋਈ।
ਕੀ ਗੱਲਬਾਤ ਕੀ ਹੋਈ ਤੁਹਾਡੀ ਫੋਨ ਤੇ, ਉਹਨਾਂ ਕੀ ਕਹਿਣਾ ਕੀ ਸੀਗਾ?
ਸਰ, ਉਹਨਾਂ ਦਾ ਇਹ ਕਹਿਣਾ ਸੀ ਜੀ ਕਿਸੇ ਦਾ ਲੋਨ ਚੱਲ ਰਿਹਾ ਕਿਸੇ ਬੰਦੇ ਦਾ, ਉਹ 'ਤੇ ਮੇਰੀ ਗਰੰਟੀ ਚੱਲ ਰਹੀ ਹੈ।
ਹੂੰ ਹੂੰ
ਠੀਕ ਹੈ ਸਰ, ਉਸ ਕਹਿੰਦੇ ਜੀ ਉਹ ਬੰਦਾ ਲੋਨ ਨਹੀਂ ਭਰ ਰਿਹਾ ਤੇ ਤੁਹਾਡੀ ਗਰੰਟੀ ਚੱਲ ਰਹੀ ਹੈ, ਤੁਸੀਂ ਪੇ ਕਰੋ।
ਹੂੰ
ਤੇ ਮੇਰੇ ਤੋਂ ਡਿਮਾਂਡ ਕਰ ਰਹੇ ਨੇ ਵੀ ਮੈਨੂੰ ਪੈਸੇ ਦਿਓ।
ਕਿੰਨੇ ਵਾਰੀ ਫੋਨ ਆਇਆ ਜੀ ਤੁਹਾਨੂੰ?
ਸਰ, ਸਵੇਰ ਦਾ ਘੱਟੋ ਘੱਟ ਪੰਦਰਾਂ ਵੀਹ ਵਾਰੀ ਆ ਚੁੱਕਿਆ ਫੋਨ।
ਹੂੰ
ਹਾਂ, ਕੋਈ ਅ, ਬਦਤਮੀਜ਼ੀ ਵੀ ਕੀਤੀ?
ਹਾਂਜੀ ਸਰ, ਬਹੁਤ ਬਦਤਮੀਜ਼ੀ ਨਾਲ ਗੱਲ ਕਰ ਰਹੇ ਨੇ, ਸਹੀ ਤਰੀਕੇ ਨਾਲ ਗੱਲ ਨਹੀਂ ਕਰਦੇ, ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਨੇ ਤੇ
ਹੂੰ।
ਹੂੰ
ਇਸ ਲਈ ਮੈਂ ਪਰੇਸ਼ਾਨ ਹੋ ਕੇ ਇੱਥੇ ਸਿਟੀ ਆਇਆ।
ਠੀਕ।
ਹੁਣ ਕੀ ਅ, ਕਿਆ ਮੰਗ ਕਰਦੇ ਹੋ ਤੁਸੀਂ?
ਸਰ, ਮੈਂ ਮੰਗ ਕਰਦਾ ਸਰ, ਇਸ ਤਰ੍ਹਾਂ ਦੇ ਜੋ ਵੀ ਫਰੋਡ ਹੈਗੇ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਸ਼ਰੀਫ ਇਨਸਾਨ ਨੂੰ ਪਰੇਸ਼ਾਨ ਨਾ ਕੀਤਾ ਜਾ ਸਕੇ ਤੇ ਕੋਈ ਇਸ ਤਰ੍ਹਾਂ ਦੇ ਨਜਾਇਜ਼ ਕਾਲ ਵਗੈਰਾ ਨਾ ਆਵੇ ਕਿਤੇ।
ਹੂੰ
ਤੁਹਾਡਾ ਬੈਂਕ ਖਾਤਾ ਸਿਕਿਉਰ ਹੈ?
ਹਾਂਜੀ ਸਰ।
ਦੇਖਿਆ, ਚੈੱਕ ਕੀਤਾ ਕੋਈ ਬੈਂਕ ਦੇ ਅੰਦਰ?
ਸਰ, ਮੇਰਾ ਐਕਸਿਸ ਬੈਂਕ 'ਚ ਕੋਈ ਅਕਾਊਂਟ ਨਹੀਂ ਹੈ।
ਨਹੀਂ ਕਿ ਤੁਹਾਡਾ ਜਿੱਥੇ ਖਾਤਾ ਹੈਗਾ ਉਹ ਬੈਂਕ ਸਹੀ ਹੈ? ਕੋਈ ਲਿੰਕ ਜਾਂ ਕੋਈ ਕਿਸ ਤਰ੍ਹਾਂ ਉਹਨਾਂ ਨੇ ਭੇਜਿਆ ਤੁਹਾਨੂੰ, ਕਿਸ ਤਰ੍ਹਾਂ ਵਾਰਤਾਲਾਪ ਕੀਤੀ ਉਹਨਾਂ ਨੇ, WhatsApp ਰਾਹੀਂ?
ਹਾਂਜੀ ਸਰ। ਸਰ, ਕਾਲ ਆਇਆ ਸਰ ਮੇਰੇ ਕੋਲ, ਫੋਨ ਕਾਲ ਆਈ ਹੈ ਸਰ।
ਅੱਛਾ। ਅੱਛਾ।
ਫੋਨ ਕਾਲ 'ਤੇ ਗੱਲ ਹੋਈ ਹੈ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ WhatsApp 'ਤੇ ਮੈਨੂੰ ਇੱਕ ਕੋਈ ਮੈਸੇਜ ਭੇਜਿਆ ਸੀਗਾ ਕੋਈ,
ਹੂੰ।
ਜਦੋਂ ਉਹਨਾਂ ਨੇ ਡਾਟਾ ਭੇਜਿਆ, ਕਹਿੰਦੇ ਤੁਹਾਡੇ ਇਸ ਨਾਮ ਤੋਂ ਕੋਈ ਲੋਨ ਵਗੈਰਾ ਕੋਈ ਚੱਲ ਰਿਹਾ, ਲੇਕਿਨ ਉਹਨਾਂ ਨੇ ਨਾਲ ਦੀ ਨਾਲ ਡਿਲੀਟ ਕਰ ਦਿੱਤਾ ਉਹਨਾਂ ਨੇ।
ਹੂੰ।
ਅੱਛਾ।